ਵਾਹਿਗੁਰੂ ਸਾਹਿਬ ਜੀ। ਗੁਰ ਗੋਬਿੰਦ ਗੋਪਾਲ ਗੁਰ, ਗੁਰ ਪੂਰਨ ਨਾਰਾਇਣ ਹੈ। ਗੁਰ ਦਿਆਲ ਸਮਰੱਥ ਗੁਰ, ਗੁਰ ਨਾਨਕ ਪਤਤ ਉਧਾਰਨ ਹੈ। ਚਵਰ ਛਤਰ ਤਖਤ ਦੇ ਮਾਲਕ ਸਾਹਿਬ ਕਮਾਲ ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਵਿੱਚ ਜੁੜ ਬੈਠੀ ਗੁਰੂ ਦੀ ਸਾਜੀ ਨਵਾਜੀ ਖਾਲਸਾ ਸਾਧ ਸੰਗਤ ਜੀ, ਗੁਰਬਾਣੀ ਦੇ ਲਾਹਰੇ ਰੇ ਖਾਲਸਾ ਜੀ ਸਾਧ ਸੰਗਤ ਜੀ, ਗੱਜ ਕੇ ਫਤਿਹ ਦੀ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਦੇ ਜਿਹੜੇ ਮਹਾਨ ਦੀਵਾਨ ਉਲੀਕੇ ਗਏ ਨੇ, ਸ਼੍ਰੋਮਣੀ ਗ੍ਰੰਥੀ ਰਾਗੀ ਸਭਾ ਵੱਲੋਂ ਇੱਕ ਜਿਹੜਾ ਮੇਨ ਜਿਹੜਾ ਉਹਨਾਂ ਦਾ ਮਿਸ਼ਨ ਉਦੇਸ਼ ਲੈ ਕੇ ਉਹ ਦੀਵਾਨ ਉਲੀਕੇ ਗਏ ਨੇ, ਉੱਥੇ ਹੀ ਅੱਜ ਗੁਰੂ ਤੇਗ਼ ਬਹਾਦੁਰ ਸਾਹਿਬ ਮਹਾਰਾਜ ਜੀ ਦਾ ਅਵਤਾਰ ਪੁਰਬ ਵੀ ਹੈ ਤੇ ਕੱਲ੍ਹ ਨੂੰ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦਾ ਅਵਤਾਰ ਪੁਰਬ ਹੈ। ਗੁਰੂ ਪਿਆਰਿਓ, ਆਹ ਜਿਹੜੇ ਲਫ਼ਜ਼ ਨੇ ਨਾ, ਆਪਾਂ ਤਿੰਨ ਲਫ਼ਜ਼ ਵਰਤਦੇ ਨੇ, ਅਵਤਾਰ, ਪ੍ਰਕਾਸ਼ ਤੇ ਜਨਮ। ਜਿਹੜਾ ਅਕਾਲ ਪੁਰਖ ਪਰਮੇਸ਼ਰ ਅਵਤਾਰ ਲੈ ਕੇ ਜਗ ਨੂੰ ਤਾਰਨ ਲਈ ਆਉਂਦਾ ਹੈ, ਉਹਨਾਂ ਦੇ ਲਫ਼ਜ਼ ਵਰਤਾ ਵਰਤਿਆ ਜਾਂਦਾ ਅਵਤਾਰ। ਤੇ ਦੂਜਾ ਲਫ਼ਜ਼ ਹੈ ਪ੍ਰਕਾਸ਼। ਜਿਹੜਾ ਪ੍ਰਕਾਸ਼ਿਤ ਜਗ ਨੂੰ ਪ੍ਰਕਾਸ਼ ਫੈਲਾਉਣ ਲਈ ਆਇਆ, ਉਹਦੇ ਲਈ ਲਫ਼ਜ਼ ਵਰਤਦੇ ਹਾਂ ਪ੍ਰਕਾਸ਼। ਸੰਤਾਂ ਮਹਾਂਪੁਰਸ਼ਾਂ ਲਈ ਇਹ ਲਫ਼ਜ਼ ਵਰਤਿਆ ਜਾਂਦਾ ਪ੍ਰਕਾਸ਼। ਤੇ ਤੀਜਾ ਜਿਹੜਾ ਲਫ਼ਜ਼ ਹੈ ਜਨਮ, ਜਿਹੜਾ ਇੱਕ ਆਮ ਮਨੁੱਖ ਹੈ ਜਿਹਨੇ ਇਸ ਜੱਗ ਵਿੱਚ ਆਇਆ, ਲੇਕਿਨ ਆ ਕੇ ਜਿਹੜੇ ਅਕਾਲ ਪੁਰਖ ਪਰਮੇਸ਼ਰ ਦੇ ਹੁਕਮ ਦੇ ਅਨੁਸਾਰ ਜੱਗ ਵਿੱਚ ਆਇਆ ਸੀ, ਉਹਨੂੰ ਆ ਕੇ ਵਿਸਾਰ ਦਿੱਤਾ, ਉਹਦੇ ਲਈ ਲਫ਼ਜ਼ ਵਰਤਿਆ ਗਿਆ ਜਨਮ, ਜਿਹੜਾ ਜੱਗ ਵਿੱਚ ਭਾਰ ਬਣਿਆ ਹੋਇਆ ਹੈ। ਦਾਸ ਇਹ ਭਾਰ ਦਾ ਲਫ਼ਜ਼ ਇਸ ਲਈ ਵਰਤ ਰਿਹਾ ਹੈ, ਵੱਡੇ ਮਹਾਂਪੁਰਸ਼ ਸੰਤ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਕੋਲ ਇੱਕ ਵਾਰ ਇੱਕ ਸਿੰਘ ਆਇਆ। ਮਹਾਂਪੁਰਖਾਂ ਨੇ ਉਹਨੂੰ ਕਿਹਾ, ਸਿੰਘਾ ਤੂੰ ਆਪਣੇ ਆਪ ਨੂੰ ਕਦੇ ਸ਼ੀਸ਼ੇ ਵਿੱਚ ਦੇਖਿਆ, ਕਦੇ ਆਈਨੇ ਵਿੱਚ ਦੇਖਿਆ? ਕਹਿੰਦਾ ਜੀ ਹੁਣੇ ਦੇਖ ਕੇ ਆਇਆ। ਮਹਾਂਪੁਰਖ ਕਹਿੰਦੇ ਤੂੰ ਨਹੀਂ ਦੇਖਿਆ, ਚੱਲ ਜਾ ਵਾਪਸ ਦੇਖ ਕੇ ਆ। ਉਹ ਵਾਪਸ ਨੂੰ ਗਿਆ, ਆਪਣੇ ਆਪ ਨੂੰ ਆਈਨੇ ਵਿੱਚ ਦੇਖ ਕੇ ਵਾਪਸ ਆ ਗਿਆ। ਮਹਾਂਪੁਰਖ ਪੁੱਛਣ ਲੱਗਿਆ, ਹਾਂਜੀ ਦੇਖਿਆ ਆਪਣੇ ਆਪ ਨੂੰ ਆਈਨੇ ਵਿੱਚ? ਕਹਿੰਦਾ ਜੀ ਹਾਂਜੀ ਮਹਾਂਪੁਰਖ ਹੁਣੇ ਦੇਖਿਆ। ਕਹਿੰਦੇ ਨਹੀਂ ਦੇਖਿਆ, ਤੂੰ ਮੇਰੇ ਨਾਲ ਚੱਲ। ਮਹਾਂਪੁਰਖ ਉਹਨਾਂ ਨਾਲ ਗਏ, ਉਹਨੂੰ ਆਈਨੇ ਦੇ ਸਾਹਮਣੇ ਖੜਾ ਕੀਤਾ। ਕਹਿੰਦੇ ਹੁਣ ਦੇਖਿਆ ਆਪਣੇ ਆਪ ਨੂੰ ਆਈਨੇ ਵਿੱਚ? ਖੇਲ ਸਮਝ ਨਹੀਂ ਆਈ। ਹੱਥ ਜੋੜ ਕੇ ਬੇਨਤੀ ਕਰਦਾ, ਮਹਾਰਾਜ ਜੀ ਕੀ ਖੇਲ ਰਚ ਰਹੇ ਹੋ, ਸਮਝ ਨਹੀਂ ਆ ਰਹੀ। ਤੇ ਉਸ ਸਮੇਂ ਸੰਤ ਜੀ ਕਹਿੰਦੇ ਨੇ, ਕਹਿੰਦੇ ਦੇਖ ਆਪਣੇ ਆਪ ਨੂੰ ਆਈਨੇ ਨੂੰ, ਆਈਨੇ ਵਿੱਚ। ਤੇ ਫਿਰ ਇਹ ਬਚਨ ਵੜਿਆ, ਇਹ ਸਰੀਰਾ ਮੇਰਿਆ ਇਸ ਜਗ ਮਹਿ ਆਏ ਕੈ ਕਿਆ ਤੁਧ ਕਰਮ ਕਮਾਇਆ, ਕੇ ਕਰਮ ਕਮਾਇਆ ਤੁਧ ਸਰੀਰਾ ਤਾ ਤੂੰ ਜਗ ਜਾ ਤੂੰ ਜਗ ਜਗ ਮਹਿ ਆਇਆ। ਕੀ ਕਰਮ ਕਮਾ ਰਹੇ ਹਾਂ? ਕਿੰਨੀ ਇੱਕ ਅਸੀਂ ਨਾਮ ਬੰਦਗੀ ਦੇ ਜਾਪ ਕੀਤਾ ਕਿ ਅਸੀਂ ਜੀਵਨ ਵਿੱਚ ਆ ਕੇ ਆ ਕੇ ਸਾਡਾ ਜੀਵਨ ਵਿੱਚ ਇਸ ਮਾਨਖ ਦੀ ਦੇਹ ਵਿੱਚ ਚੁਰਾਸੀ ਲੱਖ ਜੂਨਾਂ ਦੀ ਜਿਹੜੀ ਸਭ ਤੋਂ ਸ੍ਰੇਸ਼ਟ ਜੂਨ ਹੈ, ਉਸ ਵਿੱਚ ਅਵਤਾਰ ਧਾਰ ਕੇ ਜਿਹੜਾ ਸਾਡਾ ਮਨੁੱਖੀ ਦੇਹ ਵਿੱਚ ਆਉਣ ਦਾ ਜਿਹੜਾ ਸਫਲ ਹੋਇਆ ਜੀਵਨ, ਇਸ ਚੀਜ਼ ਵਿੱਚ ਸਾਨੂੰ ਝਾਤ ਮਾਰਨ ਦੀ ਆਪਣੇ ਆਪ ਲੋੜ ਹੈ। ਤੇ ਅੱਜ ਜਿਹੜਾ ਕੱਲ੍ਹ ਨੂੰ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਬਾਣੀ ਦੇ ਬੋਹਿਤ ਜਗ ਨੂੰ ਤਾਰਨ ਲਈ ਜਿਨ੍ਹਾਂ ਨੇ ਬਾਣੀ ਨੂੰ ਇਕੱਤਰ ਕੀਤਾ, ਉਹਨਾਂ ਦਾ ਪ੍ਰਕਾਸ਼ ਪੁਰਬ ਹੈ। ਤੇ ਜੀਵਨ ਵਿੱਚ ਇਹੋ ਜਿਹੀ ਕਰਾਮਾਤ ਵਰਤਾਈ ਕਿ ਸ਼ਹੀਦਾਂ ਦੀ ਸਰਤਾਜ ਜਿਹੜਾ ਉਹਨਾਂ ਨੂੰ ਲਕਬ ਮਿਲਿਆ, ਜਦ ਕਿ ਜਿਹੜਾ ਲਫ਼ਜ਼ ਹੈ ਸ਼ਹੀਦ, ਨਾ ਹੀ ਇਹ ਸਾਡਾ ਸੀ, ਇਹ ਲਫ਼ਜ਼ ਵੀ ਕੁਰਾਨ ਦਾ। ਤੇ ਸ਼ਹੀਦ ਪਹਿਲੇ ਵੀ ਕਈ ਹੋਏ, ਲੇਕਿਨ ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਨੂੰ ਕਿਹਾ ਜਾਂਦਾ ਹੈ। ਕਿਉਂਕਿ ਵਜ੍ਹਾ ਇਹ ਨਹੀਂ ਕਿ ਉਹ ਪਹਿਲੇ ਸ਼ਹੀਦ ਹੋਏ, ਵਜ੍ਹਾ ਇਹ ਹੈ ਕਿ ਉਹ ਪਹਿਲੇ ਸ਼ਹੀਦ ਹੋਏ ਨੇ ਜੋ ਉਸ ਜਗ੍ਹਾ ਤੇ, ਉਸ ਸਥਾਨ ਤੇ ਆਪ ਚੌਕੜਾ ਲਾ ਕੇ ਬੈਠੇ ਨੇ ਜਿੱਥੇ ਸ਼ਹਾਦਤ ਦਾ ਜਾਮ ਮਿਲਣਾ ਹੈ। ਤੇ ਉਹਨਾਂ ਦੀ ਸ਼ਹਾਦਤ ਤੋਂ ਬਾਅਦ ਫਿਰ ਆਪਾਂ ਪੜ੍ਹਦੇ ਹੀ ਹਾਂ, ਪੰਜ ਪਿਆਰੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੈ ਮੂਰਤ ਹਰ ਗੋਬਿੰਦ ਸਵਾਰੀ। ਭਾਈ ਗੁਰਦਾਸ ਜੀ ਕਹਿੰਦੇ ਨੇ ਪਾਰੀ ਗੁਰੂ ਤਖਤ ਵਿੱਚ ਵਿਰਾਜਮਾਨ ਹੋਇਆ ਹੈ। ਪਾਰੀ ਗੁਰੂ ਇਸ ਲਈ ਕਿਹਾ ਗਿਆ ਹੈ ਕਿ ਉਹ ਗੁਰੂ ਜਿਹੜੀ ਪੰਜ ਜਾਮਾਂ ਫਕੀਰੀ ਨਾਲ ਚੱਲ ਰਹੀਆਂ ਹਨ, ਹੁਣ ਉੱਥੇ ਮੀਰੀ ਨੂੰ ਵੀ ਵਿੱਚ ਪਾਇਆ, ਮੀਰੀ ਤੇ ਸ਼ਕਤੀ ਤੇ ਭਗਤੀ ਦੋਵਾਂ ਨੂੰ ਇਕੱਤਰ ਕੀਤਾ ਹੈ, ਇਸ ਲਈ ਭਾਰੀ ਗੁਰੂ ਕਿਹਾ ਗਿਆ ਹੈ। ਸਮਾਂ ਸੀਮਤ ਹੀ ਹੈ, ਇਸ ਲਈ ਇਤਿਹਾਸ ਦੇ ਵਿੱਚ ਬਹੁਤੀ ਡੂੰਘਾਈ ਵਿੱਚ ਨਹੀਂ ਜਾ ਸਕਦੇ। ਜਿਹੜਾ ਅੱਜ ਦਾ ਮਹਾਨ ਦਿਹਾੜਾ ਗੁਰੂ ਤੇਗ਼ ਬਹਾਦੁਰ ਸਾਹਿਬ ਮਹਾਰਾਜ ਜੀ ਦੇ ਅਵਤਾਰ ਪੁਰਬ ਦਾ, ਸਿੱਧਾ ਆਪਣੀ ਬਿਰਥੀ ਨੂੰ ਉੱਥੇ ਲੈ ਕੇ ਚਲੋ। ਸੋਲਾਂ ਸੌ ਅਠੱਤਰ ਬਿਕਰਮੀ ਦਾ ਦਿਨ ਹੈ, ਈਸਵੀ ਦੇ ਅਨੁਸਾਰ ਦੇਖੀਏ ਤੇ ਸਤਵੰਜਾ ਸਾਲ ਘੱਟ, ਭਾਵ ਸੋਲਾਂ ਸੌ ਇੱਕੀ ਈਸਵੀ ਦਾ ਦਿਨ। ਦੀਵਾਨ ਸਜਿਆ ਹੋਇਆ ਹੈ, ਮੀਰੀ ਪੀਰੀ ਦੇ ਮਾਲਕ ਤਖਤ ਵਿੱਚ ਵਿਰਾਜਮਾਨ ਨੇ, ਸੰਗਤਾਂ ਵਿਰਾਜਮਾਨ ਨੇ, ਕਥਾ ਕੀਰਤਨ ਹੋ ਰਿਹਾ ਹੈ। ਗੁਰੂ ਕੇ ਮਹਿਲਾਂ ਵਿੱਚੋਂ ਖਬਰ ਆਈ ਹੈ, ਮਹਾਰਾਜ ਜੀ ਆਪ ਜੀ ਦੇ ਘਰ ਭੁਜੰਗੀ ਨੇ ਆਗਮਨ ਲਿਆ ਹੈ, ਮਾਤਾ ਜੀ ਦੇ ਕੁੱਖੋਂ ਭੁਜੰਗੀ ਦਾ ਜਨਮ ਹੋਇਆ ਹੈ। ਜੇ ਗੁਰੂ ਪਿਆਰੋ ਸਾਡੇ ਵਰਗਾ ਕੋਈ ਆਮ ਹੁੰਦਾ ਨਾ, ਤੇ ਉਹਨੇ ਕਹਿਣਾ ਸੀ ਕੀਰਤਨ ਤੇ ਰੋਜ਼ ਹੀ ਹੁੰਦਾ ਹੈ, ਕਾਕਾ ਕਿਹੜਾ ਰੋਜ਼ ਜੰਮੇਗਾ, ਚਲੋ ਕਾਕੇ ਨੂੰ ਲੈ ਲੈ ਦੇਖਣ ਚੱਲੀਏ। ਲੇਕਿਨ ਉਹ ਅਕਾਲ ਪੁਰਖ ਦੇ ਰਸ ਵਿੱਚ ਭਿੱਜੀ ਹੋਈ ਰੂਹ, ਆਨੰਦ ਦੀ ਵਿੱਚ ਰੂਹ ਵਿੱਚ ਆਨੰਦ ਦੇ ਵਿੱਚ ਜਿਹੜੇ ਭਿੱਜੇ ਹੋਏ ਨੇ, ਆਏ ਦਾ ਜਿਹਨੂੰ ਖੁਸ਼ੀ ਨਹੀਂ ਤੇ ਗਏ ਦਾ ਗਮ ਨਹੀਂ, ਇਹੋ ਜਿਹੀ ਮਹਾਨ ਅਵਸਥਾ ਵਿੱਚ ਵਿਰਾਜਮਾਨ ਰਹੇ। ਦੀਵਾਨ ਦੀ ਸੰਪੂਰਨਾ ਤੋਂ ਸੰਪੂਰਨਤਾ ਤੋਂ ਬਾਅਦ ਬਾਬਾ ਬਿਧੀ ਚੰਦ ਜੀ ਤੇ ਇਤਿਆਦਿਕ ਸਿੰਘਾਂ ਨਾਲ ਗੁਰੂ ਕੇ ਮਹਿਲਾਂ ਨੂੰ ਗਏ ਤੇ ਜਾਂਦੇ ਹੀ ਗੁਰੂ ਤੇਗ਼ ਬਹਾਦੁਰ ਸਾਹਿਬ ਮਹਾਰਾਜ ਜੀ ਦੇ ਬਾਲਕ ਸਰੂਪ ਨੂੰ ਦੇਖਦੇ ਹੀ, ਦਰਸ਼ਨ ਕਰਦੇ ਹੀ ਨਮਸਕਾਰ ਕੀਤੀ। ਬਾਬਾ ਬਿਧੀ ਚੰਦ ਜੀ ਨੇ ਸਵਾਲ ਕੀਤਾ, ਆ ਸਾਡੀ ਇੱਕ ਕਲਚਰ ਹੈ ਕਿ ਜਿਹੜਾ ਪੁੱਤਰ ਹੈ ਉਹ ਪਿਓ ਨੂੰ ਨਮਸਕਾਰ ਕਰਦਾ ਹੈ, ਤੇ ਬਾਬਾ ਬਿਧੀ ਚੰਦ ਜੀ ਕਹਿੰਦੇ ਗੁਰੂ ਜੀ, ਕੀ ਵਜ੍ਹਾ ਬਣੀ ਆਪ ਪਿਤਾ ਹੋਣ ਤੋਂ ਬਾਵਜੂਦ ਇੱਕ ਬੱਚੇ ਨੂੰ ਨਮਸਕਾਰ ਕਰ ਰਹੇ ਜੇ? ਤੇ ਦੂਜਾ ਪੱਖ ਇਹ ਹੈ, ਆਪ ਜੀ ਖੁਦ ਅਕਾਲ ਪੁਰਖ ਪਰਮੇਸ਼ਰ ਦੇ ਸਰੂਪ, ਜਿਹਨੂੰ ਜਗ ਨਮਸਕਾਰ ਕਰਦਾ ਹੈ, ਉਹ ਇੱਕ ਬਾਲਕ ਨੂੰ ਨਮਸਕਾਰ ਕਰ ਰਹੇ ਨੇ। ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਹਸਤੀ ਨੂੰ ਦਿਖਾਉਣ ਲਈ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਤਿੰਨ ਲਫ਼ਜ਼ ਵਰਤਦੇ ਨੇ, ਕਹਿੰਦੇ ਤ੍ਰਿਡੰਡ, ਅਖੰਡ ਤੇ ਮਹਾਪਰਚੰਡ। ਕਹਿੰਦੇ ਬਿਧੀ ਚੰਦਾ, ਆ ਜਿਹੜਾ ਬਾਲਕ ਹੈ ਨਾ, ਇਹ ਤ੍ਰਿਡੰਡ, ਡੰਡਾਂ ਨੂੰ ਡੰਡ ਡੰਡ ਦੇਣ ਵਾਲਾ ਹੋਵੇਗਾ, ਜਿਹੜਾ ਮਾੜੀ ਬਿਰਤੀ ਵਾਲਾ ਮਨੁੱਖ ਹੈ ਉਹਨੂੰ ਦੰਡ ਦੇਵੇਗਾ। ਤੇ ਜਿਹੜਾ ਫਿਰ ਗੁਰੂ ਤੇਗ ਬਹਾਦਰ ਇਹ ਲਫ਼ਜ਼ ਹੈ ਨਾ, ਜਦੋਂ ਗੁਰਦੇਵ ਪਿਤਾ ਨੇ ਤੇਗ ਵਰਤਾਈ ਜੰਗੇ ਮੈਦਾਨ ਦੇ ਵਿੱਚ, ਤੇ ਫਿਰ ਜਿਹੜੇ ਲਫ਼ਜ਼ ਨੂੰ ਚਾਰ ਤਾਰੇ ਹੋਰ ਲਗਾ ਦਿੱਤੇ, ਇਹੋ ਜਿਹਾ ਦੰਡ ਜਿਹੜਾ ਉਹਨਾਂ ਨੇ ਅੱਗੇ ਦਿੱਤਾ। ਤੇ ਦੂਜਾ ਲਫ਼ਜ਼ ਵਰਤਿਆ ਅਖੰਡ, ਅਖੰਡ ਜੋਤ ਦੇ ਜਿਹੜੇ ਸਰੂਪ ਹੋਣਗੇ, ਅਖੰਡ ਜਿਨ੍ਹਾਂ ਦਾ ਚੌਕੜਾ ਹੋਵੇਗਾ। ਤੇ ਇਹਨਾਂ ਅਖੰਡ ਚੌਕੜਾ ਸੀ, ਮਨ ਨੂੰ ਅਖੰਡ ਇਕੱਤਰ ਕਰਕੇ ਰੱਖਿਆ ਹੋਇਆ ਸੀ ਕਿ ਛੱਬੀ ਸਾਲ ਬਾਬੇ ਬਕਾਲੇ ਦੀ ਧਰਤੀ ਵਿੱਚ, ਬਾਬੇ ਬਕਾਲੇ ਦੀ ਧਰਤੀ ਵਿੱਚ ਛੱਬੀ ਸਾਲ ਦਾ ਮਹਾਨ ਅਖੰਡ ਚੌਕੜਾ ਲਾ ਕੇ ਰੱਖਿਆ। ਤੇ ਜਦੋਂ ਚਾਂਦਨੀ ਚੌਕ ਵਿੱਚ ਸ਼ਹੀਦ ਹੋਣ ਲੱਗੇ ਨੇ, ਉਸ ਸਮੇਂ ਵੀ ਉਸ ਚੌਕੜੇ ਵਿੱਚ ਫਰਕ ਨਹੀਂ ਆਇਆ। ਇਸ ਲਈ ਇਹ ਲਫ਼ਜ਼ ਵਰਤਿਆ ਅਖੰਡ। ਤੇ ਤੀਜਾ ਲਫ਼ਜ਼ ਵਰਤਿਆ ਮਹਾਪਰਚੰਡ। ਜਿਵੇਂ ਹੀਰੇ ਨੂੰ ਕੱਪੜੇ ਵਿੱਚ ਲਪੇਟ ਲਈਏ ਨਾ, ਤੇ ਹੀਰੇ ਦੀ ਰੋਸ਼ਨੀ ਨਹੀਂ ਘੱਟ ਹੁੰਦੀ, ਇਸੇ ਤਰ੍ਹਾਂ ਉਹ ਮਹਾਪਰਚੰਡ ਹਜ਼ਾਰਾਂ ਸੂਰਜਾਂ ਦਾ ਜਿਨ੍ਹਾਂ ਦੇ ਵਿੱਚ ਪ੍ਰਤਾਪ ਸੀ। ਜਦੋਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਸ਼ਹਾਦਤ ਨੂੰ ਸ਼ਹਾਦਤ ਨੂੰ ਸ਼ਹੀਦ ਹੋ ਗਏ, ਤੇ ਹਿੰਨ ਬਿਨ ਬੋਲ ਗੁਰੂ ਕਲਗੀਧਰ ਪਿਤਾ ਜੀ ਦਸਮ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਬਚਿੱਤਰ ਨਾਟਕ ਵਿੱਚ ਦਰਜ ਕਰਦੇ ਨੇ, ਕਹਿੰਦੇ ਹੈ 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 ਸਭ ਜਗ ਭਇਓ, ਜੈ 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 ਸੁਰ ਲੋਕ। ਇਸ ਜਗ ਵਿੱਚ ਹੈ ਹਹਿਕਾਰ ਮਚ ਗਈ ਤੇ ਤਿੰਨਾਂ ਲੋਕਾਂ ਵਿੱਚ ਜੈ ਜੈਕਾਰ ਹੋਈ ਹੈ। ਜੈ ਜੈਕਾਰ ਕਿਉਂ ਹੋਈ? ਤੇ ਲਿਖਦੇ ਨੇ ਤੇਗ ਬਹਾਦਰ ਸੀ ਕਰੀ ਨਾ ਕੀਨੋ ਆਨ, ਕਿਉਂਕਿ ਜਿਹੜੀ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਕੀਤਾ ਨਾ, ਉਹ ਹੋਰ ਕੋਈ ਕਰ ਨਹੀਂ ਸਕਿਆ। ਸੀਸ ਤਰ੍ਹਾਂ ਤਰ੍ਹਾਂ ਤੋਂ ਜੁਦਾ ਪਹਿਲੇ ਵੀ ਕਈਆਂ ਦੇ ਹੋਏ ਨੇ, ਲੇਕਿਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਪਹਿਲੇ ਪੀਰ ਹੋਏ ਨੇ ਜਿਨ੍ਹਾਂ ਨੇ ਦੂਜਿਆਂ ਦੇ ਧਰਮ ਦੀ ਰਾਖੀ ਲਈ, ਹੱਕ ਸੱਚ ਦੇ ਰਾਖੀ ਲਈ ਆਪਣੇ ਆਪਣੇ ਆਪ ਨੂੰ ਸ਼ਹੀਦ ਕਰਾਇਆ। ਤੇ ਇਸ ਕਰਕੇ ਜਿਹੜਾ ਜਗ ਵਿੱਚ ਹੈ ਹਕਾਰ ਮਚ ਗਈ। ਤੇ ਫਿਰ ਜਦੋਂ ਸ਼ਹਾਦਤ ਦਾ ਜਾਮ ਪੀਤਾ, ਤੇ ਜਿਹੜਾ ਔਰੰਗਜ਼ੇਬ ਕਹਿੰਦਾ ਸੀ ਕਿ ਮੈਂ ਦੋ ਤੋਂ ਇੱਕ ਕਰਨੇ ਨੇ, ਹਿੰਦੂ ਮੁਸਲਮਾਨ ਦਾ ਰੋਲਾ ਖਤਮ ਕਰਨਾ ਹੈ, ਤੇ ਫਿਰ ਉਸ ਸਮੇਂ ਬਚਨ ਕਰਦੇ ਨੇ, ਕਹਿੰਦੇ ਦੋ ਪੰਥ ਮੈਂ ਕਪਟ ਵਿਦਿਆ ਚਲਾਨੀ, ਦੋ ਬਹੁ ਤੀਸਰ ਪੰਥ ਕੀਜੈ ਪਰਦਾਨੀ, ਕਰੋ ਖਾਲਸਾ ਪੰਥ ਤੀਸਰ ਪਰਵੇਸਾ, ਜਗੈ ਸਿੰਘ ਜੋਧੇ ਤਰੈ ਨੀਲ ਪੇਸਾ। ਔਰੰਗਜ਼ੇਬ ਤੂੰ ਕਹਿੰਦਾ ਕਿ ਤੂੰ ਦੋ ਤੋਂ ਇੱਕ ਕਰੇਂਗਾ, ਮੈਂ ਅਕਾਲ ਪੁਰਖ ਪਰਮੇਸ਼ਰ ਦੀ ਕਿਰਪਾ ਨਾਲ ਤੀਜਾ ਪੰਥ ਸਜਾਉਣ ਜਾ ਰਿਹਾ। ਇਹੋ ਜਿਹੀ ਮਹਾਨ ਜਿਹੜੀ ਸਾਡਾ ਇਤਿਹਾਸ ਹੈ। ਸਮਾਂ ਸੀਮਤ ਹੈ, ਇੱਕ ਛੋਟੀ ਜਿਹੀ ਸਾਖੀ ਆਪ ਜੀ ਦੇ ਅੱਗੇ ਰੱਖਣੀ ਜੇ।
ਇੱਕ ਚੀਜ਼ ਨੂੰ ਹੋਰ ਧਿਆਨ ਦੀ ਲੋ- ਦੇਣ ਦੀ ਲੋੜ ਹੈ। ਜਿਸ ਚਾਂਦਨੀ ਚੌਕ ਦੇ ਵਿੱਚ ਮਹਾਰਾਜ ਜੀ ਨੇ ਸ਼ਹਾਦਤ ਦਿੱਤੀ ਨਾ, ਜਿਨ੍ਹਾਂ ਦੇ ਧਰਮ ਦੀ ਰੱਖਿਆ ਲਈ ਸ਼ਹਾਦਤ ਦਿੱਤੀ, ਸ- ਉਹਨਾਂ ਨੇ ਹੀ ਸਾਡੇ ਗੱਲਾਂ ਵਿੱਚ ਢਹਿਰ ਪਾਏ ਸੀ। ਇਹ ਸਾਡੇ ਨਾਲ ਵ- ਵਰਤਿਆ ਹੈ ਤੇ ਇਹਦੇ ਵਿੱਚ ਕਿਸੇ ਹੋਰ ਦੀ ਕੋਈ ਗੁਨਾਹ ਨਹੀਂ, ਗਲਤੀ ਸਾਡੀ ਆਪਣੀ ਹੈ। ਮਹਾਰਾਜ ਜੀ ਦੇ ਪਾਕ ਵਚਨ ਨੇ, ਜਬ ਲਗ ਖਾਲਸਾ ਰਹਿ ਨਿਆਰਾ, ਤਬ ਲਗ ਤੇ ਦੇਹੁ ਮੈਂ ਸਾਰਾ। ਜਬ ਇਹ ਗਹਿ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਇਤਿਹਾਸ ਵਿੱਚ ਇੱਕ ਸਾਖੀ ਆਈ ਹੈ, ਗੁਰੂ ਕਲਗੀਧਰ ਪਿਤਾ ਨੇ ਇੱਕ ਗਧੇ ਨੂੰ ਸ਼ੇਰ ਦੀ ਖੱਲ ਪਵਾ ਕੇ ਪਿੰਡ ਵਿੱਚ ਭੇਜ ਦਿੱਤਾ ਤੇ ਜਿਹੜੇ ਪਿੰਡ ਦੇ ਲੋਕੀ ਸੀ ਨਾ, ਉਹਨੂੰ ਸ਼ੇਰ ਸਮਝ ਕੇ ਉਹਦੇ ਨੂੰ ਡਰ ਕੇ ਅੰਦਰ ਘਰਾਂ ਵਿੱਚ ਲੁਕਦੇ ਰਹੇ। ਲੇਕਿਨ ਜਦੋਂ ਗਧੇ ਨੇ ਆਪਣੇ ਸਾਥੀਆਂ ਨੂੰ ਦੇਖਿਆ, ਉਹਨੇ ਆਪਣੀ ਆਵਾਜ਼ ਕੱਢੀ ਹੀ ਹਲਿਕਿਆ ਤੇ ਉਸ ਸਮੇਂ ਫਿਰ ਜਿਹੜੇ ਪਿੰਡ ਦੇ ਲੋਕਾਂ ਨੇ ਗਧੇ ਨੂੰ ਕੁਟਾਪਾ ਚੜਾਇਆ, ਜਦੋਂ ਪਤਾ ਲੱਗਿਆ ਕੁਟਾ ਉਹ ਗਧਾ ਹੈ। ਇਸ ਕਰਕੇ ਸਿੱਖਾਂ ਦੇ ਘਰ ਜਨਮ ਲੈ ਕੇ, ਸਿੱਖਾਂ ਦੇ ਬੱਚੇ ਹੋ ਕੇ, ਜਦੋਂ ਸਿੱਖਾਂ ਸਿੱਖੀ ਨੂੰ ਅਸੀਂ ਧਾਰਨ ਨਹੀਂ ਕੀਤਾ, ਮਹਾਰਾਜ ਜੀ ਦੇ ਬਚਨਾਂ ਨੂੰ ਅਸੀਂ ਕਮਾਇਆ ਨਹੀਂ, ਤੇ ਫਿਰ ਉਸ ਸਮੇਂ ਤੱਕ ਮਾਰ ਪੈਣੀ ਹੈ। ਤੇ ਜੇ ਮਹਾਰਾਜ ਦੇ ਬਚਨਾਂ ਵਿੱਚ ਪਰਪੱਕ ਉਤਰੇ ਤੇ ਫਿਰ ਆਪਾਂ ਗੱਜ ਕੇ ਕਹਿ ਸਕਦੇ ਹਾਂ, ਹਮ ਅਕਾਲੀ ਸਭ ਕੇ ਵਾਲੀ, ਹਮਰਾ ਪੰਥ ਨਿਆਰਾ ਹੈ, ਦੀਨ ਧਰਮ ਕਾ ਯੁੱਧ ਜੋ ਕੀਨਾ, ਖੰਡਾ ਫੜਿਆ ਦੋ ਧਾਰਾ ਹੈ। ਫਿਰ ਇਹ ਬਚਨ ਕਮਾਉਣ ਦੇ ਅਸੀਂ ਹੱਕਦਾਰ ਬਣਾਂਗੇ। ਹੁਣ ਜਿਹੜਾ ਸ਼੍ਰੋਮਣੀ ਗ੍ਰੰਥੀ ਰਾਗੀ ਸਭਾ ਵੱਲੋਂ ਇੱਕ ਉਦੇਸ਼ ਲੈ ਕੇ ਜਿਹੜੇ ਸਮਾਗਮ ਉਲੀਕੇ ਗਏ ਨੇ, ਜਿਸ ਵਿੱਚ ਗਰੀਬ ਬੱਚਿਆਂ ਦੀ ਪੜ੍ਹਾਈ ਦੀ ਸਹਾਇਤਾ, ਆਪਣੇ ਰਾਗੀ ਸਿੰਘਾਂ ਦੀ ਜਿਹੜੀ ਸਹਾਇਤਾ ਕੀਤੀ ਜਾਂਦੀ ਹੈ। ਗੁਰੂ ਪਿਆਰਿਓ, ਵੱਧ ਚੜ੍ਹ ਕੇ ਜਿੰਨੀ ਹੋ ਸਕੇ ਸਾਨੂੰ ਮਾਇਆ ਪੇ- ਭੇਟਾ ਦੇਣੀ ਹੈ। ਅਸੀਂ ਇੱਥੇ ਦਾਨ ਨਹੀਂ ਦੇ ਸਕਦੇ, ਕਿਉਂਕਿ ਜਿਹੜਾ ਦਾਨ ਹੈ ਨਾ, ਉਹ ਆਪਣੇ ਤੋਂ ਘੱਟ ਵਾਲਿਆਂ ਨੂੰ ਦਾਨ ਦਿੱਤਾ ਜਾਂਦਾ ਹੈ। ਇੱਥੇ ਅਸੀਂ ਭੇਟਾ ਦੇਵਾਂਗੇ, ਕਿਉਂਕਿ ਇਹ ਗੁਰੂ ਦੇ ਵਜ਼ੀਰ ਨੇ। ਇਤਿਹਾਸ ਵਿੱਚ ਸਾਖੀ ਮਿਸਲਾਂ ਦੇ ਸਮੇਂ ਦੀ ਗੱਲ ਹੈ, ਭਾਈ ਲਹਿਣਾ ਸਿੰਘ ਹੋਇਆ ਲਾਹੌਰ ਦਾ ਜਿਹੜਾ ਸੂਬੇਦਾਰ, ਉਹਦੇ ਘਰ ਕੋਈ ਔਲਾਦ ਨਹੀਂ ਸੀ। ਉਹਨੇ ਬੜੀ ਮਿੰਨਤਾਂ ਕੀਤੀਆਂ, ਬੜਾ ਮੰਗ ਅੱਗੇ ਪਿੱਛੇ ਗਿਆ ਤੇ ਇੱਕ ਬਾਬਾ ਰਾਮ ਸਿੰਘ ਬੇਦੀ, ਤਰਨਾ ਦਲ ਦੇ ਛੇਵੇਂ ਮੁਖੀ, ਉਹਨਾਂ ਦਾ ਸਥਾਨ, ਜਿਨ੍ਹਾਂ ਨੇ ਇੱਕ ਪੈਰ ਬਿਨਾਂ ਸਿਰ ਤੋਂ ਜਿਨ੍ਹਾਂ ਨੇ ਜੰਗ ਦਾ ਜੰਗੇ ਮੈਦਾਨ ਵਿੱਚ ਜੋਹਰ ਦਿਖਾਏ ਸੀ, ਉਹਨਾਂ ਦੇ ਸਥਾਨ ਵਿੱਚ ਜਾ ਕੇ ਅਰਦਾਸ ਕੀਤੀ, ਮਹਾਰਾਜ ਜੀ, ਘਰ ਕੋਈ ਪੁੱਤਰ ਨਹੀਂ ਹੈ, ਕਿਰਪਾ ਕਰੋ। ਤੇ ਜਦੋਂ ਫਿਰ ਦਰਸ਼ਨ ਹੋਣੇ ਹੁੰਦੇ ਨਾ, ਤਾਂ ਕਿਰਪਾ ਹੋਣੀ ਹੁੰਦੀ ਹੈ, ਫਿਰ ਭਾਗ ਆਪਣੇ ਆਪ ਖੁੱਲਦੇ ਨੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜਿਸ ਤਰ੍ਹਾਂ ਸਦਰੇ ਕਿਸਾਈ ਦਾ ਭਾਗ ਖੁੱਲਿਆ ਨਾ, ਬੱਕਰਾ ਵੀ ਬੋਲਣ ਲੱਗ ਪਿਆ। ਇਸ ਲਈ ਜਦੋਂ ਉੱਥੇ ਭਾਗ ਖੁੱਲੇ ਨਾ, ਤੇ ਭਾਈ ਲਹਿਣੇ ਨੂੰ ਸੁਪਨੇ ਵਿੱਚ ਆਏ ਬਾਬਾ ਰਾਮ ਸਿੰਘ ਬੇਦੀ, ਗਿਆਨੀ ਗਿਆਨ ਸਿੰਘ ਜੀ ਦੇ ਪੰਥ ਪ੍ਰਕਾਸ਼ ਦੀ ਕਥਾ ਜੇ, ਤੇ ਉਹਦੇ ਸੁਪਨੇ ਵਿੱਚ ਆ ਕੇ ਉਹਨੂੰ ਦੱਸਿਆ ਕਿ ਤੂੰ ਸ਼ਹੀਦਾਂ ਦੀ ਕਰੋਪੀ ਕੀਤੀ ਹੈ, ਤੂੰ ਸ਼ਹੀਦਾਂ ਦੀ ਬੇਅਦਬੀ ਕੀਤੀ ਹੈ। ਬੇਨਤੀ ਕਰਦੇ ਨੇ, ਮਹਾਰਾਜ ਜੀ, ਦੱਸੋ ਕਿਸ ਤਰ੍ਹਾਂ ਬੇਅਦਬੀ ਕੀਤੀ? ਕਹਿੰਦੇ ਜ- ਕਹਿੰਦੇ ਜਦੋਂ ਸਿਰ ਸਿੰਘਾਂ ਦੇ ਸਿਰਾਂ ਦੇ ਮੁੱਲ ਪੈਂਦੇ ਸੀ, ਉਸ ਸਮੇਂ ਸਿਰ ਕੱਟ ਕੇ ਲਿਆ ਕੇ ਲਾਹੌਰ ਦੇ ਖੂਹੇ ਵਿੱਚ ਸੁੱਟੇ ਜਾਂਦੇ ਸੀ, ਤੇ ਹੁਣ ਤੂੰ ਉੱਥੇ ਦਾ ਸੂਬੇਦਾਰ ਹੈ, ਤੂੰ ਸਿਰਾਂ ਦਾ ਸੰਸਕਾਰ ਨਹੀਂ ਕੀਤਾ, ਇਸ ਲਈ ਸਾਰੀ ਕਰੋਪੀ।
ਜਿਹੜੇ ਗੁਰੂ ਘਰ ਦੇ ਵਜ਼ੀਰ ਨੇ, ਗ੍ਰੰਥੀ ਸਿੰਘ, ਰਾਗੀ ਸਿੰਘ, ਉਹਨਾਂ ਨੂੰ ਅੱਖਾਂ ਦਿਖਾਉਂਦੇ ਆ। ਜੇ ਗ੍ਰੰਥੀ ਸਿੰਘ, ਰਾਗੀ ਸਿੰਘ ਨਾ, ਉਹ ਗੁਰੂ ਦੇ ਵਜ਼ੀਰ ਨੇ, ਉਹਨਾਂ ਕੋਲ ਤਾਕਤ ਹੈ, ਉਹਨਾਂ ਦੀ ਇੱਛਾ ਹੈ ਕਿ ਉਹਨਾਂ ਨੂੰ ਕਿਸ ਨੂੰ ਗੁਰਦੁਆਰੇ ਦੇ ਅੰਦਰ ਆਉਣ ਦੇਣਾ ਤੇ ਨਹੀਂ ਆਉਣ ਦੇਣਾ, ਉਹਨਾਂ ਕੋਲ ਇਹ ਸ਼ਕਤੀ ਹੈ। ਤੇ ਜਿਹੜੇ ਆ ਕੇ ਅਸੀਂ ਅੱਖਾਂ ਦਿਖਾਉਂਦੇ ਆ ਨਾ ਇਹਨਾਂ ਨੂੰ, ਤੇ ਸਾਨੂੰ ਫਿਰ ਉੱਪਰ ਸਲੋਤਰੀ ਵਧੀਆ ਫਿਰ ਫਿਰੂਗਾ। ਇਸ ਲਈ ਫਿਰ ਜਦੋਂ ਉਹਨਾਂ ਨੇ ਸੰਸਕਾਰ ਕੀਤਾ ਸਿਰਾਂ ਦਾ, ਫਿਰ ਦੋ ਪੁੱਤਰਾਂ ਦੀ ਦਾਤ ਹੋਈ। ਇਸ ਕਰਕੇ ਜਿੰਨਾ ਵੱਧ ਤੋਂ ਵੱਧ ਹੋ ਸਕੇ ਆਪਣੇ ਧਰਮ ਨਾਲ ਨਾਮ ਬੰਦਗੀ ਦੀ ਜਾਪ ਕਰੀਏ। ਉਹਨਾਂ ਸਾਡੇ ਨਾਲ ਸਾਡੇ ਵਿੱਚ ਵਿਰਾਜਮਾਨ ਨੇ ਗੁਰੂ ਗ੍ਰੰਥ ਸਾਹਿਬ ਸਟੱਡੀ ਸਰਕਲ ਦੇ ਭਾਈ ਸਾਹਿਬ ਭਾਈ ਸਤਿੰਦਰ ਭਾਈ ਸਤਿੰਦਰ ਸਿੰਘ ਜੀ ਹੋਣੀ ਵੀ ਵਿਰਾਜਮਾਨ ਨੇ, ਉਹ ਵੀ ਆਪ ਸੰਗਤਾਂ ਨਾਲ ਵਿਚਾਰ ਕਰਨਗੇ। ਬੋਲਦਿਆਂ ਕਈ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ, ਮਾਫ ਕਰਨਾ। ਗੁਰੂ ਮਹਾਰਾਜ ਜੀ ਬਖਸ਼ਣਹਾਰ ਨੇ, ਗੁਰੂ ਸੰਗਤ ਬਖਸ਼ਣ ਯੋਗ ਹੈ। ਉਹਨੂੰ ਫਤਿਹ ਦੀ ਸਾਂਝ ਪਾਉਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਸਾਡੇ।